ਇਕ ਜਸਵਿੰਦਰਪਾਲ ਸਿੰਘ ਨੇ ਸ਼ੰਗਾਰ ਰੋਡ ਲੁਧਿਆਣਾ ਦੇ ਰਹਿਣ ਵਾਲੇ ਚਾਹ ਦੀ ਦੁਕਾਨ ਨੂੰ ਇਹਨਾਂ ਨੇ ਪਾਈ ਹੋਈ ਹੈ ਇਹਨਾਂ ਦਾ ਬਿਜਲੀ ਦਾ ਮੀਟਰ ਸੜ ਗਿਆ ਸੀ ਔਰ ਅੱਜ ਇੱਥੇ ਸਾਡੇ ਬਿਜ਼ਨਸ ਬਿਊਰੋ ਰੇਂਜ ਲੁਧਿਆਣਾ ਦਫ਼ਤਰ ਆਏ ਸੀਗੇ ਇਹਨਾਂ ਨੇ ਦੱਸਿਆ ਵੀ ਸਾਡਾ ਮੀਟਰ ਜਿਹੜਾ ਸੜ ਗਿਆ ਸੀ ਕਰੀਬ 4-5 ਮਹੀਨੇ ਪਹਿਲਾਂ ਔਰ ਉਹਨੂੰ ਜਦੋਂ ਇਹ ਕੰਪਲੇਂਟ ਦੇਣ ਗਏ ਸਾਡਾ ਮੀਟਰ ਚੇਂਜ ਕੀਤਾ ਜਾਵੇ ਜਿਵੇਂ ਕੁਲਦੀਪ ਸਿੰਘ ਜਿਹੜਾ ਉੱਥੇ ਚੀਮਾ ਚੌਂਕ ਵਿੱਚ ਪੀਰ ਦੀ ਬੋਰਡ ਦਾ ਦਫ਼ਤਰ ਹੈਗਾ ਉੱਥੇ ਉਹਨੂੰ ਮਿਲੇ ਨੇ ਉਨੇ 36000 ਦੀ ਡਿਮਾਂਡ ਕੀਤੀ ਇਹਨਾਂ ਕੋਲੋਂ ਇਹਨਾਂ ਨੇ ਕਿਹਾ ਵੀ ਇੰਨੇ ਸੀ ਪੈਸੇ ਨਹੀਂ ਦੇ ਸਕਦੇ ਤੇ ਪਰ ਉਹਨੇ ਕਿਹਾ ਪੈਸੇ ਦੇਣੇ ਪੈਣਗੇ ਫਿਰ ਉਹਨਾਂ ਨੇ ਮਿੰਤਾ ਤਰਲੇ ਕਰਕੇ 15000 ਚ ਸੈਟਲਮੈਂਟ ਹੋ ਗਈ ਔਰ 10000 ਰੁਪਏ ਉਹਨਾਂ ਨੇ ਪਹਿਲਾਂ ਲੈ ਲੈ ਸਕੇ 5000 ਰਿਮੇਨਿੰਗ ਜਿਹੜਾ ਰਹਿ ਰਿਹਾ ਸੀ ਉਹ ਮੰਗ ਰਿਆ ਸੀਗਾ ਔਰ ਵਾਜਿਓ ਨੇ ਮੰਗਿਆ ਸੀ ਪੈਸੇ ਦੇ ਕੇ ਜਾਓ ਔਰ ਇਹ ਅੱਜ ਫਿਰ ਸਾਡੇ ਜਦੋਂ ਇਹਨਾਂ ਨੇ ਦੱਸਿਆ ਤਾਂ ਅਸੀਂ ਫਿਰ ਸਾਰੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਔਰ ਇਹਦੀ ਇੱਕ Trap ਇੱਕ ਅਸੀਂ ਇੱਕ ਪਲਾਨ ਕੀਤਾ ਸਾਡੇ ਇੰਸਪੈਕਟਰ ਕੁਲਵੰਤ ਸਿੰਘ ਔਰ ਡੀਐਸਪੀ ਪਰਮਿੰਦਰ ਸਿੰਘ ਰੇਹਂਦੀ ਨਿਗਰਾਨੀ Trap ਕੀਤਾ ਔਰ ਇਹਨੇ ਜੇ ਜਿਹੜਾ ਕੁਲਦੀਪ ਸਿੰਘ ਹੈ ਇਹਨੂੰ ਰੰਗੇ ਹੱਥੀਂ ਸਰਕਾਰੀ ਗਵਾਦੀ ਹਾਜ਼ਰੀ ਪੰਜ ਘਰ ਲੈਂਦਿਆਂ ਨੂੰ ਗਫਤਾਰ ਕੀਤਾ ਹੈਗਾ ਔਰ ਕੱਲ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ